ਤਾਂ ਹਾਂਜੀ ਮਿੱਤਰੋ, ਕਿੱਦਾਂ ਸਾਰੇ? ਤਾਂ ਦੋਸਤੋ, ਤੁਹਾਡਾ ਯਾਰ ਲੈ ਕੇ ਆਇਆ ਤੁਹਾਡੇ ਲਈ ਇੱਕ ਹੋਰ ਘੈਂਟ ਫਨੀ ਵੀਡੀਓ। ਤਾਂ ਮਿੱਤਰੋ, ਸੋਸ਼ਲ ਮੀਡੀਆ ਨੇ ਜ਼ਮਾਨਾ ਇੰਨਾ ਖਰਾਬ ਕਰਤਾ, ਤਾਂ ਨਿੱਕੇ ਨਿੱਕੇ ਜਵਾਕ ਦੇਖੋ ਯਾਰ ਤੁਸੀਂ ਕਿੱਦਾਂ ਖਰਾਬ ਹੋ ਰਹੇ। ਤਾਂ ਵੇਖੋ, ਪਹਿਲਾਂ ਸ਼ੁਰੂ ਕਰਦੇ ਹਾਂ ਵੀਡੀਓ।
ਮੈਂ ਮੰਗ ਕਰਦਾ ਕਿ ਗਊ ਮਾਤਾ ਨੂੰ ਰਾਸ਼ਟਰੀ ਪੰਛੀ ਅਨਾਉਂਸ ਕੀਤਾ ਜਾਵੇ।
ਛੱਤਰਾਂ ਦੀ ਕਸਰ ਆ ਸਾਕ ਕਰਨੀ ਦੇ ਆ, ਜਾਣ ਜਾਣ ਕੇ ਪ੍ਰਾਹੁਣੇ ਨੂੰ ਰਿਸ਼ਤਾ ਕਰਨ ਦੇ।
ਮੇਰੀ ਮਾਸੀ ਦਾ ਮੁੰਡਾ ਹੈ ਤੇ ਮੋਰ ਨੂੰ ਰਾਸ਼ਟਰੀ ਮਿਠਾਈ ਬਣਾ ਦਿਓ। ਸੁੱਖੇ ਵਾਲਾ ਮਾਲ ਖਾ ਲਿਆ ਲੱਗਦਾ, ਬੜਾ ਤੇਜ਼ ਮਾਲ ਆਉਂਦਾ ਅਫਗਾਨਿਸਤਾਨ ਤੋਂ, ਅੰਕਲ ਨੇ ਉਹ ਖਾ ਲਿਆ ਲੱਗਦਾ। ਚਿੜੀ ਉੱਡ ਗਾਂ ਉੱਡ, ਦੁਨੀਆ ਵਿੱਚ ਇਹੋ ਜਿਹੇ ਵੀ ਕੂਸੇ ਤੁਰੇ ਫਿਰਦੇ ਨੇ ਸਾਲੇ।
ਕਿਹਾ ਜ਼ਿਆਦਾਤਰ ਲੋਕੀ ਪੁੱਛ ਰਹੇ ਸੀ ਵੀ ਇਹ ਨੌਜਵਾਨ ਐਡੇ ਐਡੇ ਦਾਅਵੇ ਕਰਦਾ ਹੈ ਕੌਣ?
ਤੇ ਮੈਂ ਜੀ ਯੰਗੈਸਟ ਯੂਥ ਅਕਾਲੀ ਦਲ ਦਾ ਨੈਸ਼ਨਲ ਵਾਈਸ ਪ੍ਰੈਜ਼ੀਡੈਂਟ ਹੈਗਾ। ਮੈਂ ਆਪ ਭਰਤੀ ਹੋ ਕੇ ਨਾ ਆਪਦੇ ਡੈਡ ਦੀ ਮਦਦ ਲਿੱਤੀ ਸੀ। 8 ਤੋਂ 9 ਹਜ਼ਾਰ ਦੀ ਭਰਤੀ ਮੈਂ ਆਪ ਕੀਤੀ ਹੈਗੀ ਹੈ ਪੂਰੇ ਮੁਕਤਸਰ ਜ਼ਿਲ੍ਹੇ ਦੀ।
ਟੈਨਸ਼ਨ ਨਾ ਲਓ ਵੀਰੋ, ਇਹ ਸੁਪਨੇ ਵਿੱਚ ਭਰਤੀ ਹੋਇਆ। ਪੱਤਰਕਾਰ ਵੀ ਸਵਾਦ ਲੈ ਰਿਹਾ ਇਸ ਜਵਾਕ ਤੋਂ।
ਤੇ ਮੇਰੇ ਪੜਦਾਦਾ ਜੀ ਦਾ ਨਾਮ ਹਰਚੰਦ ਸਿੰਘ ਫੱਤਨ ਵਾਲਾ ਚਾਦਰੇ ਵਾਲੇ ਵੱਜਦੇ ਆ, ਤੇ ਉਹਨਾਂ ਦੇ ਪਰਿਵਾਰ ਤੋਂ ਹੈਗਾ ਮੈਂ, ਉਹਨਾਂ ਦਾ ਪੜਪੋਤਾ ਹੈਗਾ। ਤੇ ਮੇਰੇ ਡੈਡ ਦਾ ਨਾਮ ਹਨੀ ਫੱਤਨ ਵਾਲਾ ਤੇ ਮੇਰੇ ਦਾਦਾ ਜੀ ਦਾ ਨਾਮ ਗੁਰਰਾਜ ਸਿੰਘ ਫੱਤਨ ਵਾਲਾ, ਰਾਜਾ ਫੱਤਨ ਵਾਲਾ ਤੋਂ ਵੱਜਦੇ।
ਮੈਂ ਤਾਂ ਡਰ ਗਈ। ਮੂੰਹ ਤੇ ਮੁੱਛ ਨਹੀਂ, ਸਾਲਾ ਹੋਇਆ ਲੀਡਰੀ ਦਾ ਹੱਟ। ਰਹਿੰਦੀ ਖੁੰਦੀ ਅਕਾਲੀ ਦਲ ਦੀ ਫੱਟੀ ਇਹਨੇ ਪੋਚ ਦੇਣੀ ਆ।
ਤੇਰੇ ਨਾਲ ਦਿਲ ਤੋਂ ਲਾਈਆਂ।
ਹੁਣ ਸੋਨੂ ਨੇ ਕਾਰਵਾਈ ਪਾਉਣੀ, 9 ਮਹੀਨਿਆਂ ਬਾਅਦ ਇੱਕ ਹੋਰ ਸੋਨੂ 2.0 ਲਾਂਚ ਹੋਣਾ।
ਸੌਦੇ ਆ ਦਿਲ ਦੇ ਨੀ।
ਮੂੰਹ ਤਾਂ ਦਿਖਾ ਦਿੰਦੇ, ਅਸੀਂ ਵੀ ਦੇਖ ਲੈਂਦੇ ਕਿਹੜੀ ਅੰਨੀ ਹੋਈ ਆ। 25 25 50, ਭਾਬੀ ਦਾ ਮੂੰਹ ਤਾਂ ਦਿਖਾ। ਚੁੰਨੀ ਥੱਲੇ ਤਾਂ ਬੰਦਾ ਹੀ ਲੱਗ ਰਿਹਾ ਯਾਰ। ਜਿਹੜੇ ਹਿਸਾਬ ਨਾਲ ਇਹ ਲਵੇਟੀ ਆ ਕੱਪੜੇ ਨਾਲ, ਮੈਨੂੰ ਤਾਂ ਲੌਂਡਾ ਹੀ ਲੱਗਦਾ। ਹੌਸਲਾ ਵਧਾ ਦਿੱਤਾ ਸਾਡਾ ਵੀ।
ਮੈਨੂੰ ਵੀ।
ਤੇਰਾ ਆ ਰਿਹਾ ਬੇਟੇ।
ਦੇ ਆਪਣੇ ਮਾਮਾ।
ਤੱਤਾ ਬਹੁਤ ਆ ਬੇਟੇ।
ਤੱਤੀ ਤਾਂ ਤੂੰ ਵੀ ਬਹੁਤ ਆ। ਭੈਣ ਦਿਆ ਕਢਾਵਿਆ, ਬੁਰਕੀ ਭਰ ਕੇ ਸਾਡੇ ਵੱਲ ਕੀ ਦੇਖਦਾ?
ਆਪ ਤੂੰ ਦਿੱਤਾ ਨਹੀਂ ਸੀ, ਲੈ ਨੂਣ ਜ਼ਿਆਦੇ ਆ।
ਮੇਰਾ ਤੱਤਾ ਨਹੀਂ ਮੇਰਾ ਬਾਪ।
ਤੱਤਾ ਬਹੁਤ ਆ ਪੁੱਤ।
ਤੂੰ ਵੀ ਫੇਮਸ ਹੋਣ ਲਈ ਵੀਡੀਓ ਬਣਾਵੇਂਗਾ। ਨੂਰ ਦੀ ਮੰਮੀ, ਨੂਰ ਦੀ ਮੰਮੀ ਜਲਦੀ ਹੀ ਹੋਵੇਗੀ।
ਓਹੋ, ਨੂਣ ਕੀ ਜ਼ਿਆਦੇ, ਮਿਰਚ ਵੀ ਜ਼ਿਆਦੇ ਆ। ਹਾਂ।
ਫਸਲਾ ਹੁਣ।
ਪਤਾ ਨਹੀਂ ਤੱਤਾ ਤਾਂ ਲੱਗਦਾ।
ਮਸਾਲੇ ਬੋਲੀ ਪਾ ਰੱਖੇ।
ਨੂਰ ਦੀ ਮੰਮੀ ਮੈਨੂੰ ਤਾਂ ਜੁਗਾੜ ਲੱਗਦੀ ਆ। ਕੁੱਤੇ ਵੀ ਬਹੁਤ ਸਿਆਣੇ ਹੁੰਦੇ ਨੇ, ਬਹੁਤ ਹਿਸਾਬ ਨਾਲ ਖਾਂਦੇ ਨੇ, ਤੇ ਇਹ ਕੁੱਤਾ ਅਵਾਰਾ ਕੁੱਤੇ ਵੀ ਪਿੱਛੇ ਛੱਡ ਗਿਆ।
ये है पंजाब के काक, इसे भैंसे खाती है, भैंस खाकर दूध देती है। ਭਈਏ ਮਸ਼ਹੂਰ ਹੋ ਸਕਦੇ ਨੇ, ਅਸੀਂ ਨਹੀਂ ਹੋ ਸਕਦੇ? ਅਸੀਂ ਫੁੱਦੂ ਤੁਰੇ ਫਿਰਦੇ ਹਾਂ।
ਰਾਮੂ ਭਈਏ ਤੋਂ ਸਿੱਧਾ ਰਣਧੀਰ ਮਾਨ। ਲਾਸਟ ਵਾਲੀ ਗੱਲ ਨੇ ਕੀਲ ਕੇ ਰੱਖਤਾ, ਤੂੰ ਵਾਕਈ ਫੁੱਦੂ ਆ ਸ਼ੋਰਾ। ਵੰਜ ਬਰਾਬਰ ਗੱਡਾਂਗੇ। ਪਤੰਦਰਾ ਦਿਲ ਤੇ ਹੀ ਲਾ ਗਿਆ ਤੂੰ। ਪਹਿਲਾਂ ਤਾਂ ਮੈਨੂੰ ਆਹ ਦੱਸ, ਤੂੰ ਓਯੋ ਚ ਕੀ ਕਰ ਰਹੀ ਆ? ਇਹ ਤਾਂ ਪੱਕਾ ਕਿਸੇ ਹੋਟਲ ਦੇ ਰੂਮ ਵਿੱਚ ਆ, ਦੁਬਈ ਵਾਲੇ ਨੇ ਸੈੱਟ ਕੀਤੀ ਕੋਈ।
ਸਾਨੂੰ ਕੀ ਪਤਾ ਨਹੀਂ ਵੀ ਵੀਰਪਾਲ ਰੂਮ ਵਿੱਚ ਆਈ ਹੋਈ ਆ। ਚੱਲੋ ਸੇਵਕਾ, ਇੱਥੇ ਤਾਂ ਕੰਮ ਖਤਰੇ ਵਾਲਾ ਹੀ ਆ। ਇਹਨੂੰ ਡਾਲਰ ਕਿਹਨੇ ਦਿੱਤੇ? ਇਹ ਤਾਂ ਫ੍ਰੀ ਵਾਲੀ ਲੱਗਦੀ।
ये है मेरे वाइफ, आप सभी इनको जानती होंगी, बहुत हार्ड वर्क करते हैं, इनकी वजह से ही आज हम यहाँ तक पहुँचे हैं। पिछली मैं मेरी 5-6 साल की जर्नी को जब मैं देखता हूँ ना, तो मैं एक बिल्कुल शून्य था। जब से ये मेरी लाइफ में आए हैं, मेरी लाइफ बिल्कुल एकदम से चेंज हो चुकी है।
ਜੇ ਨੰਗੀ ਕਰਕੇ ਵਿਖਾਵੇਂ ਤਾਂ ਬਹੁਤ ਉੱਪਰ ਜਾ ਸਕਦਾ ਹੈ। ਸਾਨੂੰ ਪਤਾ ਨਹੀਂ ਸੀ ਤੇਰੀ ਵਾਈਫ ਆ ਸੀ ਤੇ ਤੇਰੀ ਭੈਣ ਸਮਝੀ ਜਾਂਦੇ ਸੀ, ਸਾਲਾ ਦੱਲਾ।